ਬਾਈ ਜੀ ਦਾ ਖਾਲਸਾ ਬਾਈ ਜੀ ਕੀ ਫਤਿਹ ਮੈਂ ਅਭੀ ਤੇ ਪ੍ਰਤਾਪ ਸਿੰਘ ਨਾਪਾ ਹੀਰਾ ਮੈਲ ਤੋਂ ਮੈਂ ਕੁਝ ਦਿਨਾਂ ਤੋਂ ਦੇਖ ਰਿਹਾ ਕਿ ਵੀ ਪੰਜਾਬ ਦੇ ਕੁਝ-ਕੁਝ ਇਲਾਕਿਆਂ ਦੇ ਵਿੱਚ ਬਹੁਤ ਜ਼ੋਰ ਦਾ ਮੀਂਹ ਪੈ ਰਿਹਾ ਹੈ ਫਲਡਜ਼ ਆ ਰਹੇ ਨੇ ਤੇ ਹਾਲਤ ਇੰਨੀ ਬੁਰੀ ਹੋ ਗਈ ਹੈ ਕਿ ਵੀ ਲੋਕੀ ਆਪਣੇ ਘਰਾਂ ਦੀਆਂ ਛੱਤਾਂ ਤੇ ਰਹਿ ਰਹੇ ਨੇ ਤੇ ਉਹਨਾਂ ਦਾ ਘਰ ਡੁੱਬ ਗਿਆ ਉਹਨਾਂ ਦੇ ਨਾਲ ਉਹਨਾਂ ਦੇ ਡੰਗਰ ਡੰਗਰ ਸਾਰੇ ਫਲਡ ਤੇ ਕਾਰਨ ਬਹਿ ਗਏ ਨੇ ਉਹਨਾਂ ਦੀਆਂ ਫਸਲਾਂ ਤਬਾਹ ਹੋ ਗਏ ਨੇ ਤੇ ਵੀ ਮੈਂ ਸਾਰੀਆਂ ਮਾਵਾਂ ਨੂੰ ਸਾਰੀਆਂ ਭੈਣਾਂ ਨੂੰ ਤੇ ਸਾਰੀਆਂ ਬੱਚਿਆਂ ਨੂੰ ਤੇ ਸਾਰੀਆਂ ਬਜ਼ੁਰਗਾਂ ਨੂੰ ਮੈਂ ਕਹਿੰਨਾ ਕਿ ਵੀ ਜਦ ਤੱਕ ਉੱਥੇ ਸਿਚੁਏਸ਼ਨ ਠੀਕ ਨਹੀਂ ਹੋ ਜਾਂਦੀ ਉਹਨੇ ਟਾਈਮ ਤੱਕ ਤੁਸੀਂ ਆਪਣੇ ਘਰ ਆਪਣੇ ਮਹਿਲ ਨਾਪੇ ਹੀਰਾ ਮਹਿਲ ਤੇ ਰਹਿ ਸਕਦੇ ਹੋ ਜਦੋਂ ਸਿਚੁਏਸ਼ਨ ਠੀਕ ਹੋ ਜੋਗੀ ਉੱਧਰ ਫਿਰ ਤੁਸੀਂ ਵਾਪਸ ਆਪਣੇ ਘਰੇ ਲੋਟ ਸਕਦੇ ਹੋ ਸੰਗਤ ਦੇ ਰਹਿਣ ਦਾ ਸੀ ਇੰਤਜ਼ਾਮ ਕੀਤਾ ਹੋਇਆ ਤੇ ਲੰਗਰ ਪਾਣੀ ਦਾ ਕੀਤਾ ਹੋਇਆ ਤੇ ਵਾਹਿਗੁਰੂ ਜੀ ਦਾ ਕਲਸਾ ਵਾਹਿਗੁਰੂ ਜੀ ਕੀ ਫਤਿਹ